ਨਸ਼ਿਆਂ ਦੇ ਵੱਧ ਰਹੇ ਪ੍ਰਕੋਪ ਨੂੰ ਠੱਲ੍ਹ ਪਾਉਣ ਦੇ ਮਕਸਦ ਨਾਲ ਮਾਣਯੋਗ ਡੀਜੀਪੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਪਬਲਿਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਡੀਆਈਜੀ ਬਠਿੰਡਾ ਹਰਚਰਨ ਸਿੰਘ ਭੁੱਲਰ, ਐਸਐਸਪੀ ਭਗੀਰਤ ਸਿੰਘ ਮੀਨਾ, ਐਸਡੀਐਮ ਬੁਢਲਾਡਾ ਗਗਨਦੀਪ ਸਿੰਘ, ਡੀਐਸਪੀ ਗਮਦੂਰ ਸਿੰਘ ਬੁਢਲਾਡਾ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ।
ਆਏ ਹੋਏ ਸਾਰੇ ਪਤਵੰਤੇ ਸੱਜਣੋ, ਤੁਹਾਡਾ ਇੱਥੇ ਆਉਣ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਆਪਣੇ ਟਾਈਮ ਦੇ ਵਿੱਚ ਨਿਕਾਲ ਕੇ ਔਰ ਇੱਥੇ ਆਏ ਹੋ। ਜੋ ਸਾਡਾ ਅੱਜ ਤੁਹਾਨੂੰ ਬੁਲਾਣੇ ਦਾ ਜੋ ਮੇਨ ਪਰਪਸ ਹੈਗਾ, ਉਹ ਹੈਗਾ ਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਪੁਲਿਸ ਔਰ ਪਬਲਿਕ ਦਾ ਆਪਸ ਵਿੱਚ ਤਾਲਮੇਲ ਰੱਖਣ ਵਾਸਤੇ ਪ੍ਰੋਜੈਕਟ ਸੰਪਰਕ ਲਾਂਚ ਕੀਤਾ ਸੀ। ਇਹ ਲਾਸਟ 14th of ਨਵੰਬਰ ਨੂੰ ਲਾਂਚ ਕੀਤਾ ਸੀ। ਇਹਦੇ ਵਿੱਚ ਸਾਡਾ ਜੋ ਟੀਚਾ ਹੈਗਾ ਕਿ ਕਮਿੰਗ ਇੱਕ ਮੰਥ ਦੇ ਵਿੱਚ ਹਰ ਕਸਬਿਆਂ ਔਰ ਪਿੰਡਾਂ ਦੇ ਜੋ ਇੱਕ ਤੋਂ ਵਿਲੇਜ ਡਿਫੈਂਸ ਕਮੇਟੀ ਅਸੀਂ ਬਣਾਈ ਹੈਗੀ, ਸ਼ਹਿਰਾਂ ਦੇ ਵਿੱਚ ਵਾਰਡ ਕਮੇਟੀ ਬਣਾਈ ਹੈਗੀ, ਤੇ ਉੱਥੇ ਹਰ ਪਿੰਡ, ਕੁਝ ਪਿੰਡਾਂ ਦਾ ਕਲਸਟਰ ਬਣਾ ਕੇ ਲੋਕਾਂ ਨਾਲ ਰਾਬਤਾ ਕਾਇਮ ਕਰਨਾ ਹੈਗਾ।
ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸੰਪਰਕ ਮੁਹਿੰਮ ਜਿਹੜੀ ਚਲਾਈ ਗਈ ਹੈ ਕਿ ਪਬਲਿਕ ਦੇ ਨਾਲ, ਲੋਕਾਂ ਦੇ ਨਾਲ ਸੰਪਰਕ ਕਰੋ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਸੁਣ ਕੇ ਉਹਨਾਂ ਦਾ ਹੱਲ ਕਰੋ, ਜਿਹੜਾ ਉਹਨਾਂ ਦੇ ਮਨ ਦੇ ਵਿੱਚ ਡਾਊਟ ਨੇ ਉਹਨਾਂ ਨੂੰ ਦੂਰ ਕਰੀਏ ਤੇ ਜਿਹੜੀ ਉਹਨਾਂ ਨੂੰ ਕਿਸੇ ਤਰੀਕੇ ਕੋਈ ਪੁਲਿਸ ਤੋਂ ਡਰ ਲੱਗਦਾ ਹੈ, ਉਹਦੇ ਬਾਰੇ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇ। ਦੇਖੋ, ਪੁਲਿਸ ਤੁਹਾਡੀ ਦੋਸਤ ਹੈ, ਤੁਹਾਡੇ ਪਰਿਵਾਰਾਂ ਚੋਂ ਹੈ, ਇਸ ਸੁਸਾਇਟੀ ਚੋਂ ਹੈ। ਤੁਸੀਂ ਜਦੋਂ ਮਰਜ਼ੀ ਆ ਕੇ ਪੁਲਿਸ ਨੂੰ ਜਿਹੜੇ ਲੋਕ ਆ ਕੇ ਇਨਫੋਰਮੇਸ਼ਨ ਦੇ ਸਕਦੇ ਆ। ਤੇ ਮੇਨ ਮੁੱਦਾ ਜਿਹੜਾ ਕ੍ਰਾਈਮ ਬਾਰੇ ਲੋਕਾਂ ਨੇ ਕਿਹਾ ਹੈ, ਉਹਦੇ ਬਾਰੇ ਲੋਕਾਂ ਦੇ ਵਿਚਾਰ ਵੀ ਸੁਣੇ ਨੇ ਔਰ ਉਹਨਾਂ ਨੂੰ ਦੱਸਿਆ ਹੈ ਕਿ ਇਹ ਜਿਹੜਾ ਨਸ਼ਾ ਹੈ ਜਾਂ ਹੋਰ ਕ੍ਰਾਈਮ ਹੈ, ਇਹ ਸਾਰੀ ਸੁਸਾਇਟੀ ਦੇ ਲੋਕ ਇਕੱਠੇ ਹੋ ਕੇ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਨੈਤਿਕਤਾ ਦੇ ਆਧਾਰ ਤੇ ਉੱਤੇ ਆਪਾਂ ਕੰਮ ਕਰੀਏ ਤਾਂ ਇਸ ਸੁਸਾਇਟੀ ਨੂੰ ਆਪਾਂ ਨਸ਼ਾ ਮੁਕਤ ਵੀ ਕਰ ਸਕਣੇ ਆ ਔਰ ਚੰਗਾ ਸਮਾਜ ਜਿਹੜਾ ਅਸੀਂ ਵਧੀਆ ਨਰੋਆ ਸਮਾਜ ਬਣਾ ਸਕਣੇ ਆ, ਵਧੀਆ ਸੁਸਾਇਟੀ ਬਣਾ ਸਕਣੇ ਆ। ਇਹਦੇ 'ਚ ਸਾਰਿਆਂ ਦੇ, ਪਬਲਿਕ ਦਾ, ਪ੍ਰੈਸ ਦਾ, ਹਰੇਕ ਵਰਗ ਦਾ ਨਾਲ ਜਿਹੜਾ ਸਹਿਯੋਗ ਜ਼ਰੂਰੀ ਹੈ। ਇਹਦੇ ਸਬੰਧ ਦੇ ਵਿੱਚ ਹੀ ਅੱਜ ਜਿਹੜੀ ਇੱਥੇ ਮੀਟਿੰਗ ਕੀਤੀ ਸੀ। ਇਹ ਸਿਲਸਿਲਾ ਇਸ ਤਰ੍ਹਾਂ ਹੀ ਮੀਟਿੰਗਾਂ ਦਾ ਜਾਰੀ ਰਹੇਗਾ। ਲੋਕਾਂ ਦੇ ਅਸੀਂ ਵਿਚਾਰ ਸੁਣਦੇ ਰਵਾਂਗੇ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਦੇ ਰਵਾਂਗੇ ਔਰ ਉਹਨਾਂ ਦੇ ਸਹਿਯੋਗ ਦੀ ਮੰਗ ਹਮੇਸ਼ਾ ਪੁਲਿਸ ਵੱਲੋਂ ਕੀਤੀ ਜਾਏਗੀ ਤਾਂ ਕਿ ਆਪਾਂ ਵਧੀਆ ਸੁਸਾਇਟੀ ਸਿਰਜ ਸਕੀਏ।
ਸਰ, ਇੰਨੇ ਵੱਡੇ ਪੁਲਿਸ ਅਫਸਰ ਦੇ ਅਧੀਨ ਮੀਟਿੰਗ ਕਰਨਾ, ਇਹ ਨਹੀਂ ਸਮਝਦੇ ਤੁਸੀਂ ਕਿ ਦੇਖੋ ਪਹਿਲੀ ਵਾਰ ਹੋ ਰਹੀ ਹੈ ਵੀ it's too late?
ਨੋ, ਕੋਈ ਲੇਟ ਨਹੀਂ ਹੈ। ਅਸੀਂ ਤਾਂ ਸ਼ੁਰੂ ਤੋਂ ਹੀ ਮੀਟਿੰਗਾਂ ਕਰ ਰਹੇ ਹਾਂ, ਕੋਈ ਪਹਿਲੀ ਵਾਰੀ ਇਹ ਮੀਟਿੰਗ ਨਹੀਂ ਹੋਈ।
ਬੁਢਲਾਡਾ ਦੇ ਵਿੱਚ ਸਰ?
ਮੈਂ ਬੁਢਲਾਡੇ 'ਚ ਮੇਰੇ ਆਉਣ ਤੇ ਤਾਂ ਜਿਹੜੀ ਇਹ ਮੀਟਿੰਗ ਪਹਿਲੀ ਹੈ, ਲੇਕਿਨ ਪਹਿਲਾਂ ਸਾਡੇ ਐਸਐਸਪੀ, ਡੀਐਸਪੀ ਸਾਹਿਬਾਨ, ਜੋ ਮੈਂ ਡੀਐਸਪੀ ਸਾਹਿਬ ਤੋਂ ਪੁੱਛਿਆ, ਕਰਦੇ ਰਹੇ ਨੇ ਮੀਟਿੰਗਸ। ਇਹ ਪਬਲਿਕ ਮੀਟਿੰਗਾਂ ਕੋਈ ਅੱਜ ਦੀ ਗੱਲ ਨਹੀਂ ਹੈਗੀ, ਸ਼ੁਰੂ ਤੋਂ ਹੀ ਇਹ ਸਾਡੇ ਸਮਾਜ ਦੇ ਵਿੱਚ ਪੁਲਿਸ ਪਬਲਿਕ ਰਿਲੇਸ਼ਨ ਡਿਵੈਲਪ ਕਰਨ ਲਈ ਜਿਹੜੀਆਂ ਹੁੰਦੀਆਂ ਰਹੀਆਂ ਨੇ ਔਰ ਹਮੇਸ਼ਾ ਅਸੀਂ ਕਰਦੇ ਰਹਾਂਗੇ।
ਸਰ, ਇੱਕ ਤੁਸੀਂ ਕਿਹਾ ਸੀ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ, ਤੁਹਾਡਾ ਜਿਹੜਾ ਨੇਮ ਆ ਉਹ ਸੀਕ੍ਰੇਟ ਰੱਖਿਆ ਜਾਏਗਾ, ਪਰ ਦੇਖਣ ਦੇ ਵਿੱਚ ਆਇਆ ਵੀ ਇਹ ਸੀਕ੍ਰੇਟ ਹੁੰਦਾ ਨਹੀਂ, ਇਸ ਕਰਕੇ ਪਬਲਿਕ ਡਰਦੀ ਹੈ। ਇਹ ਮੰਨਦੇ ਹੋ ਤੁਸੀਂ ਸਰ?
ਨੋ, ਇੱਦਾਂ ਦੀ ਕੋਈ ਗੱਲ ਨਹੀਂ। ਜਿਹੜੇ ਬੰਦੇ ਨੂੰ ਕਿਸੇ ਤਰੀਕੇ ਡਾਊਟ ਹੈ, ਸਾਡਾ ਕੋਈ ਸੋਰਸ ਬਣਦਾ ਹੈ, ਆ ਕੇ ਪੁਲਿਸ ਨੂੰ ਦੱਸੇ। ਅਸੀਂ ਉਹਦਾ ਨਾਂ ਹਮੇਸ਼ਾ ਸੀਕ੍ਰੇਟ ਰੱਖਣੇ, ਆਪਣੇ ਸੋਰਸ ਦਾ ਨਾਂ ਅਸੀਂ ਹਮੇਸ਼ਾ ਸੀਕ੍ਰੇਟ ਰੱਖਣੇ ਆ। ਇਹ ਤਾਂ ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਹਦਾਇਤਾਂ ਨੇ ਕਿ ਸੋਰਸ ਦਾ ਨਾਂ ਅਸੀਂ ਡਿਸਕਲੋਜ਼ ਜਿਹੜਾ ਨਹੀਂ ਕਰਾਂਗੇ।
ਤੇ ਸਰ ਜੇ
ਪਬਲਿਕ ਨੂੰ ਇਸ ਚੀਜ਼ ਤੋਂ ਡਰਨਾ ਨਹੀਂ ਚਾਹੀਦਾ, ਅੱਗੇ ਆਉਣ, ਇਨਫੋਰਮੇਸ਼ਨ ਦੇਣ। ਖਾਸ ਤੌਰ ਤੇ ਮੈਂ ਗੱਲ ਕੀਤੀ ਸੀ ਪੇਰੈਂਟਸ ਨੂੰ, ਬੱਚਿਆਂ ਦੇ ਜਿਨ੍ਹਾਂ ਦੇ ਨਸ਼ੇ ਕਰਦੇ ਨੇ, ਉਹ ਪੇਰੈਂਟਸ ਅੱਗੇ ਹੋ ਕੇ ਦੱਸਣ ਕਿ ਉਹਨਾਂ ਦਾ ਬੱਚਾ ਨਸ਼ਾ ਕਿੱਥੋਂ ਲੈ ਕੇ ਆਉਂਦਾ। ਅਸੀਂ ਉਹ ਵੀ ਡਿਸਕਲੋਜ਼ ਨਹੀਂ ਕਿਸੇ ਨੂੰ ਕਰਾਂਗੇ, ਬਟ ਜਿਹੜੇ ਸਮਗਲਰ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਫਰੀਜ਼ ਕਰ ਰਹੇ ਹਾਂ, ਜਿਹੜੇ ਸਪਲਾਇਰ ਨੇ ਉਹਨਾਂ ਨੂੰ ਫੜ ਫੜ ਕੇ ਅਸੀਂ ਅੰਦਰ ਦੇ ਰਹੇ ਹਾਂ। ਇਹ ਪਬਲਿਕ ਜੇਕਰ ਅੱਗੇ ਆ ਕੇ ਖੁੱਲ੍ਹ ਕੇ ਸਹਿਯੋਗ ਦੇਵੇ ਤਾਂ ਇਹ ਜਿਹੜੀ ਨਸ਼ੇ ਦੀ ਲਾਹਨਤ ਹੈ ਬੜੀ ਜਲਦੀ ਹੀ ਖਤਮ ਹੋ ਜਾਏ।
ਨਹੀਂ, ਇੱਕ ਹਸਪਤਾਲ ਤੋਂ ਗੋਲੀਆਂ ਮਿਲਦੀਆਂ ਜੀ, ਉਹ ਬਾਹਰ ਆ ਕੇ ਡਾਕਟਰ ਖਾਂਦੇ ਤਾਂ ਰੋਜ਼ ਇੱਕ ਆ ਜੀ, ਦਿੰਦੇ ਡਾਕਟਰ ਨੂੰ ਚਾਰ ਚਾਰ ਲਵਾ ਰੱਖੀਆਂ, ਆ ਕੇ 50-50 ਰੁਪਈਆਂ ਦੀ ਵੇਚਦੇ ਆ ਜੀ। ਉਹਨਾਂ ਤੇ ਕਈ ਵਾਰੀ ਮੈਂ ਅਫਸਰ ਡੀਐਸਪੀ, ਐਸਐਸਪੀ ਸਾਹਿਬ ਵੀ ਆਇਆ, ਡੀਐਸਪੀ ਸਾਹਿਬ ਨੂੰ ਵੀ ਮਿਲ ਕੇ ਆਏ ਆ, ਉਹ ਵੇਚਣੋਂ ਨਹੀਂ ਹਟਦੇ ਜੀ, ਜਾ ਕੇ ਧੰਦਾ ਬਣਿਆ ਪਿਆ ਜੀ ਉਹ।
ਇਹਦੇ ਸੰਬੰਧ ਵਿੱਚ ਮੈਂ ਡੀਸੀ ਸਾਹਿਬ ਨੂੰ ਵੀ ਰਿਕੁਐਸਟ ਕਰਾਂਗਾ, ਐਸਡੀਐਮ ਸਾਹਿਬ ਵੀ ਇੱਥੇ ਨੇ, ਇਹ ਤੁਹਾਡੇ ਕੰਸਰਨਡ ਐਸਐਮਓ ਨਾਲ ਤੇ ਸੀਐਮਓ ਨਾਲ ਤਾਲਮੇਲ ਪੈਦਾ ਕਰਕੇ ਵੀ ਜਿੰਨੀ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਨਸ਼ੇ ਛੁਡਾਉਣ ਵਾਲਿਆਂ ਦੀ, ਉਹਨਾਂ ਨੂੰ ਉਨੀ ਹੀ ਦੇਣ। ਇਹ ਐਸਡੀਐਮ ਸਾਹਿਬ, ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰਕੇ ਉਹਨਾਂ ਦੀ ਮੀਟਿੰਗ ਕਰ ਲਿਓ।
ਜੀ ਸਰ, ਹੋਰ ਕੀ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ, ਖਾਸ ਕਰਕੇ ਕੀ ਸੁਨੇਹਾ ਦੇਣਾ?
ਨੌਜਵਾਨਾਂ ਨੂੰ ਇਹ ਆ ਵੀ ਖੇਡਾਂ ਵਾਲੇ ਪਾਸੇ ਅੱਗੇ ਆਉਣ, ਪੜ੍ਹਨ ਵਾਲੇ ਪਾਸੇ ਅੱਗੇ ਆਉਣ, ਬੜੀਆਂ ਭਰਤੀਆਂ ਆ ਰਹੀਆਂ ਨੇ, ਆਪਣੀ ਸਿਹਤ ਨੂੰ ਕਾਇਮ ਕਰਨ, ਤੰਦਰੁਸਤ ਰਹਿਣ, ਤਾਂ ਕਿ ਅਸੀਂ ਇੱਕ ਵਧੀਆ ਸੁਸਾਇਟੀ ਦੇ ਵਿੱਚ ਕੰਮ ਕਾਰ ਕਰ ਸਕੀਏ। ਹਰੇਕ ਕੰਮ ਦੇ ਵਿੱਚ ਹਿੱਸਾ ਲੈਣ ਨੌਜਵਾਨ, ਆ ਨਸ਼ੇ ਛੱਡ ਕੇ ਆਪਣੇ ਸਰੀਰ ਨੂੰ ਤੰਦਰੁਸਤ ਬਣਾਉਣ। ਜਿੱਥੇ ਨੌਜਵਾਨ ਸਾਡਾ ਤੰਦਰੁਸਤ ਹੈ, ਸਾਡਾ ਦੇਸ਼ ਤੰਦਰੁਸਤ ਹੈ, ਸਾਡੀ ਸਟੇਟ ਤੰਦਰੁਸਤ ਹੈ, ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਤੰਦਰੁਸਤ ਨੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ ਆਉਣਗੇ।
ਜੀ, ਬਹੁਤ ਬਹੁਤ।